ਉਸ ਤੋਂ ਬਾਅਦ ਬੀਬੀ ਭੜਕ ਪਈ, ਉਹਨੇ ਜਿਹਦਾ ਇਹੋ ਜਿਹਾ ਉਹਨੂੰ ਸ਼ਬਦ ਕਹੇ, ਵੱਧ ਘੱਟ ਬੋਲੀ ਆ, ਭੱਜ ਜੋ ਇੱਥੋਂ, ਭਜਾ ਦੇਣਾ, ਇੱਦਾਂ ਕਰ ਦਿਓ। ਨਾਲੇ ਤੇ ਕਹਿੰਦੀ ਸਾਡੇ ਬਜ਼ੁਰਗਾਂ ਵਰਗੇ ਆ, ਬਜ਼ੁਰਗਾਂ ਨਾਲ ਤੁਸੀਂ ਘਰੇ ਇੱਦਾਂ ਤੁਸੀਂ ਆਪਣਾ ਡੀਲ ਕਰਦੀ ਆ, ਇਸ ਤਰ੍ਹਾਂ ਆਪਣੇ ਜਿਹੜਾ ਜਿਹੜਾ ਤੁਹਾਡਾ ਪੇ ਆ ਉਹਨਾਂ ਤੁਸੀਂ ਇਸ ਤਰ੍ਹਾਂ ਬੋਲਦੇ ਆ। ਉਹਨੇ ਬਹੁਤ ਮਾੜੇ ਸ਼ਬਦ ਬੋਲੇ ਆ। ਇਹਦੀ ਅਸੀਂ ਨਿਖੇਧੀ ਕਰਦੀ ਇਲਾਕਾ। ਹਰ ਇੱਕ ਕਿਸਾਨ ਦੇ ਮਨ ਵਿੱਚ ਇਹ ਬੜਾ ਦੁੱਖ ਆ ਵੀ ਸਾਡੇ ਜਿਹੜੇ ਕਿਸਾਨ ਯੂਨੀਅਨ ਪ੍ਰਧਾਨ ਨੂੰ ਆ, ਉਹਨੂੰ ਬੀਬੀ ਨੇ ਬਹੁਤ ਮਾੜੇ ਸ਼ਬਦ ਕਹੇ ਆ। ਉਦੋਂ ਵੀ ਬੀਬੀ ਨੇ ਕਿਹਾ ਸੀ ਮੈਨੂੰ ਹਰੇ ਸਾਫਿਆਂ ਵਾਲੇ ਤੋਂ ਬੜੀ ਨਫ਼ਰਤ ਆ, ਮੇਰੇ ਸਾਹਮਣੇ ਕਹੀ ਸੀ, ਮੈਂ ਉਹਦੇ ਮੂੰਹ ਤੇ ਕਹਿਣ ਨੂੰ ਤਿਆਰ ਆ। ਤੂੰ ਭਲਾ ਕਿਸਾਨਾਂ ਦੀ ਧੀ ਨਹੀਂ ਹੈਗੀ? ਤੈਨੂੰ ਇਸ ਗੱਲ ਦੀ ਸਮਝ ਹੋਣੀ ਚਾਹੀਦੀ ਹੈ, ਮੇਰੇ ਬਜ਼ੁਰਗਾਂ ਦੇ ਬਰਾਬਰ ਆ, ਵੀ ਕਿਸ ਤਰ੍ਹਾਂ ਬੋਲਦੀ ਆ। ਲੇਕਿਨ ਉਹ ਬੀਬੀ ਨੇ ਬਹੁਤ ਮਾੜੇ ਸ਼ਬਦ ਬੋਲਿਆ, ਉਹਦੀ ਅਸੀਂ ਬਹੁਤ ਜ਼ੋਰੀ ਸ਼ਬਦਾਂ 'ਚ ਨਿੰਦਿਆ ਕਰਦੇ ਆ। ਇਹ ਗੱਲ ਉਹਨੇ ਮਾੜੀ ਕਹੀ ਆ, ਸਾਨੂੰ ਇਸ ਗੱਲ ਦਾ ਬਹੁਤ ਦਰਦ ਆ। ਉਹਨੇ ਇੱਕ ਹਰੇ ਸਾਫਿਆਂ ਵੱਲੋਂ ਜਿਹਨਾਂ ਨੇ ਕਿਸਾਨੀ ਧਰਨਾ ਲੈ ਕੇ ਪੰਜਾਬ ਦੀਆਂ ਜ਼ਮੀਨਾਂ ਬਚਾਈਆਂ, ਪਹਿਲਾਂ ਦਿੱਲੀ ਜਾ ਕੇ ਧਰਨਾ ਦਿੱਤਾ ਸਾਰਿਆਂ ਨੇ ਔਰ ਪੰਜਾਬ ਨੂੰ ਬਚਾਇਆ। ਹੁਣ ਵੀ ਜਿਹੜਾ ਪੈਂਹਠ ਹਜ਼ਾਰ ਕਿੱਲਾ ਕਰਨ ਲੱਗੇ ਸੀਗੇ ਲੈਂਡ ਪੂਲਿੰਗ ਵਿੱਚ, ਉਹ ਵੀ ਜਿਹੜਾ ਜਾ ਕੇ ਕਿਸਾਨਾਂ ਨੇ ਬਚਾਇਆ। ਤੇ ਲੇਕਿਨ ਕੱਲ੍ਹ ਜਿਹੜੀ ਬੀਬੀ ਉੱਥੇ ਆਪ ਪਾਰਟੀ ਦੀ ਆਈ ਸੀਗੀ, ਉੱਥੇ ਅਸੀਂ ਵੀ ਉੱਥੇ ਮੌਜੂਦ ਸੀਗੇ। ਤੇ ਜੇ ਉੱਥੇ ਸਾਡੇ ਕਿਸਾਨ ਯੂਨੀਅਨ ਦੇ ਪ੍ਰਧਾਨ ਆਪਣੇ ਜਿਹੜਾ ਅਮਰੀਕ ਸਿੰਘ ਭਾਗ ਸਿੰਘਪੁਰ ਜੇ ਉਹਨਾਂ ਨੇ ਕਿਹਾ ਵੀ ਚਲੋ ਵੀ ਜੇ ਅਸੀਂ ਜੇ ਪਹਿਲਾਂ ਬੀਬੀ ਨੇ ਕਿਹਾ ਮੈਂ ਬੇਨਤੀ ਕਰਦੀ ਆ ਵੀ ਤੁਸੀਂ ਮੇਰੇ ਬਜ਼ੁਰਗਾਂ ਵਰਗੇ, ਕੋਈ ਸਵਾਲ ਗਲਤ ਨਹੀਂ ਕਰਨਾ ਫਿਰ ਪ੍ਰਧਾਨ ਸਾਹਿਬ ਨੇ ਬਿਆਨ ਕੀਤਾ ਵੀ ਜਦੋਂ ਜੇ ਤੁਸੀਂ ਹੁਣ ਜਿਹੜਾ ਆ ਕੇ ਕਰਦੇ ਆ, ਜੇ ਤੁਸੀਂ ਛੇ ਮਹੀਨੇ ਪਹਿਲਾਂ ਜਾਂ ਸਾਲ ਪਹਿਲਾਂ ਇਹ ਤੁਸੀਂ ਧਿਆਨ ਦਿਓ ਬੰਨ ਵੱਲ, ਇਹ ਜਿਹੜਾ ਜਿਹੜਾ ਮੌਕਾ ਦੇਖਣਾ ਨਹੀਂ ਪੈਣਾ ਸੀਗਾ ਉਸ ਤੋਂ ਬਾਅਦ ਬੀਬੀ ਭੜਕ ਪਈ, ਉਹਨੇ ਜਿਹਦਾ ਇਹੋ ਜਿਹਾ ਉਹਨੂੰ ਸ਼ਬਦ ਕਹੇ, ਵੱਧ ਘੱਟ ਬੋਲੀ ਆ, ਭੱਜ ਜੋ ਇੱਥੋਂ, ਭਜਾ ਦੇਣਾ, ਇੱਦਾਂ ਕਰ ਦਿਓ।
ਜੀ, ਜੀ। ਜੀ, ਜੀ।
ਲੇਕਿਨ ਇਹ ਇੱਕ ਸ਼ੋਭਾ ਨਹੀਂ ਦਿੰਦੇ ਜਿਹੜਾ ਜਿਹੜੀ ਇੱਕ ਜਿਹੜੀ ਆ, ਇੱਕ ਪਾਸੇ ਤਾਂ ਜ਼ਿਮੀਂਦਾਰ ਜਿਹੜੇ ਸਾਰੇ ਆ, ਉਹ ਕਿਸਾਨ ਜਿਹੜੇ ਆ ਪਾਣੀ 'ਚ ਦੁਖੀ ਆ, ਇੱਕ ਪਾਸੇ ਤੁਸੀਂ ਉਹਨੂੰ ਮਾੜੇ ਸ਼ਬਦ ਬੋਲਦੇ ਆ।
ਦੁਖੀ ਆ, ਜੀ।
ਨਾਲੇ ਤੇ ਕਹਿੰਦੀ ਸਾਡੇ ਬਜ਼ੁਰਗਾਂ ਵਰਗੇ ਆ, ਬਜ਼ੁਰਗਾਂ ਨਾਲ ਤੁਸੀਂ ਘਰੇ ਇੱਦਾਂ ਤੁਸੀਂ ਆਪਣਾ ਡੀਲ ਕਰਦੀ ਆ, ਇਸ ਤਰ੍ਹਾਂ ਆਪਣੇ ਜਿਹੜਾ ਜਿਹੜਾ ਤੁਹਾਡਾ ਪੇ ਆ ਉਹਨਾਂ ਤੁਸੀਂ ਇਸ ਤਰ੍ਹਾਂ ਬੋਲਦੇ ਆ। ਉਹਨੇ ਬਹੁਤ ਮਾੜੇ ਸ਼ਬਦ ਬੋਲੇ ਆ। ਇਹਦੀ ਅਸੀਂ ਨਿਖੇਧੀ ਕਰਦੀ ਇਲਾਕਾ। ਹਰ ਇੱਕ ਕਿਸਾਨ ਦੇ ਮਨ ਵਿੱਚ ਇਹ ਬੜਾ ਦੁੱਖ ਆ ਵੀ ਸਾਡੇ ਜਿਹੜੇ ਕਿਸਾਨ ਯੂਨੀਅਨ ਪ੍ਰਧਾਨ ਨੂੰ ਆ, ਉਹਨੂੰ ਬੀਬੀ ਨੇ ਬਹੁਤ ਮਾੜੇ ਸ਼ਬਦ ਕਹੇ ਆ। ਔਰ ਤੁਸੀਂ ਦੇਖਿਆ ਹੋਣਾ ਵੀ ਕਿੰਨਿਆਂ ਬੰਦਿਆਂ ਨੇ ਕਿੰਨੇ ਮਾੜੇ ਮਾੜੇ ਕਮੈਂਟ ਕੀਤੇ ਆ।
ਜੀ।
ਔਰ ਅਸੀਂ ਅੱਗੇ ਵੀ ਇੱਕ ਅੱਗੇ ਵੀ ਇੱਕ ਵਾਰ ਬੀਬੀ ਕੋਲ ਗਏ ਸੀਗੇ, ਦਿੱਲੀਓਂ ਇੱਕ ਝਗੜਾ ਹੋਇਆ ਸੀਗਾ, ਉੱਥੇ ਕੰਮ ਗਏ ਸੀ ਤਾਂ ਉੱਥੇ ਉਹਨਾਂ ਨਾਲ ਗੱਲ ਕੀਤੀ। ਉਦੋਂ ਵੀ ਬੀਬੀ ਨੇ ਕਿਹਾ ਸੀ ਮੈਨੂੰ ਹਰੇ ਸਾਫਿਆਂ ਵਾਲੇ ਤੋਂ ਬੜੀ ਨਫ਼ਰਤ ਆ, ਮੇਰੇ ਸਾਹਮਣੇ ਕਹੀ ਸੀ, ਮੈਂ ਉਹਦੇ ਮੂੰਹ ਤੇ ਕਹਿਣ ਨੂੰ ਤਿਆਰ ਆ।
ਜੀ।
ਉਹਨੂੰ ਇਸ ਗੱਲ ਦਾ ਪਤਾ ਹੀ ਨਹੀਂ ਵੀ ਤੂੰ ਭਲਾ ਕਿਸਾਨਾਂ ਦੀ ਧੀ ਨਹੀਂ ਹੈਗੀ? ਤੈਨੂੰ ਇਸ ਗੱਲ ਦੀ ਸਮਝ ਹੋਣੀ ਚਾਹੀਦੀ ਹੈ, ਮੇਰੇ ਬਜ਼ੁਰਗਾਂ ਦੇ ਬਰਾਬਰ ਆ, ਵੀ ਕਿਸ ਤਰ੍ਹਾਂ ਬੋਲਦੀ ਆ। ਦੇਖੋ ਜਿਹੜੇ ਗੱਲ ਹੁਣ ਕਿੰਨੇ ਕੁ ਬੰਦੇ ਆਪਣੇ ਜਿਹੜਾ ਇਲਾਕੇ 'ਚ, ਜਿਵੇਂ ਸਰਪੰਚ ਸਾਹਿਬ ਨੇ ਦੱਸਿਆ, ਪ੍ਰਤਾਪਰੇ ਤੱਕ ਜਿਹਨਾਂ ਜ਼ਮੀਨਾਂ ਨਹੀਂ ਲੱਗਦੀਆਂ, ਹਰ ਇੱਕ ਪਿੰਡ ਤੋਂ ਆ ਕੇ ਸੰਗਤਾਂ ਨੇ ਸਹਿਯੋਗ ਦਿੱਤਾ, ਬੋਰੇ ਲਾਏ, ਉੱਥੇ ਵੀ ਸੰਗਤਾਂ ਸੇਵਾ ਕਰ ਰਹੀਆਂ ਸੀਗੀਆਂ ਬੜੀ ਦੂਰੋਂ ਦੂਰੋਂ ਆ ਕੇ।
ਔਰ ਪ੍ਰਾਈਵੇਟ ਉਹਨਾਂ ਨੇ ਇੱਕ ਜਿਹੜੀ ਜੇਬੀਸੀ ਪ੍ਰਾਈਵੇਟ ਲਾਈ ਸੀ, ਇੱਕ ਜਿਹੜੀ ਆ ਪੋਪਲਾਈਨ ਹੈ, ਉਹਦਾ ਤੇਲ ਤੇ ਉਹਨਾਂ ਨੇ ਕੀਤੀ ਸੀ, ਇੱਕ ਜਿਹੜੀ ਸੀ ਚਲੋ ਸਰਕਾਰੀ ਸੀਗੀ। ਲੇਕਿਨ ਉਹ ਬੀਬੀ ਨੇ ਬਹੁਤ ਮਾੜੇ ਸ਼ਬਦ ਬੋਲਿਆ, ਉਹਦੀ ਅਸੀਂ ਬਹੁਤ ਜ਼ੋਰੀ ਸ਼ਬਦਾਂ 'ਚ ਨਿੰਦਿਆ ਕਰਦੇ ਹਾਂ। ਇਹ ਗੱਲ ਉਹਨੇ ਮਾੜੀ ਕਹੀ ਆ, ਸਾਨੂੰ ਇਸ ਗੱਲ ਦਾ ਬਹੁਤ ਦਰਦ ਆ। ਉਹਨੇ ਇੱਕ ਹਰੇ ਸਾਫਿਆਂ ਵੱਲੋਂ ਜਿਹਨਾਂ ਨੇ ਕਿਸਾਨੀ ਧਰਨਾ ਲੈ ਕੇ ਪੰਜਾਬ ਦੀਆਂ ਜ਼ਮੀਨਾਂ ਬਚਾਈਆਂ, ਪਹਿਲਾਂ ਦਿੱਲੀ ਜਾ ਕੇ ਧਰਨਾ ਦਿੱਤਾ ਸਾਰਿਆਂ ਨੇ ਔਰ ਪੰਜਾਬ ਨੂੰ ਬਚਾਇਆ। ਹੁਣ ਵੀ ਜਿਹੜਾ ਪੈਂਹਠ ਹਜ਼ਾਰ ਕਿੱਲਾ ਕਰਨ ਲੱਗੇ ਸੀਗੇ ਲੈਂਡ ਪੂਲਿੰਗ ਵਿੱਚ, ਉਹ ਵੀ ਜਿਹੜਾ ਜਾ ਕੇ ਕਿਸਾਨਾਂ ਨੇ ਬਚਾਇਆ। ਇਹ ਗੱਲ ਬਹੁਤ ਬੀਬੀ ਨੇ ਮਾੜੀ ਕਹੀ ਆ, ਸਾਨੂੰ ਇਸ ਗੱਲ ਦਾ ਦੁੱਖ ਆ। ਉਹਨੂੰ ਇਹੋ ਜਿਹੇ ਸ਼ਬਦ ਨਹੀਂ ਬੋਲਣੇ ਚਾਹੀਦੇ ਸੀ।